ਜਿਹੜਾ ਪ੍ਰਮਾਤਮਾ ਹੁੰਦਾ ਨਾ, ਉਹ ਇੱਕ ਜੋਤ ਰੂਪ ਹੈ। ਇੱਕ ਹੁੰਦਾ ਵਿਸ਼ਨੂੰ, ਇੱਕ ਹੁੰਦਾ ਮਹਾਵਿਸ਼ਨੂੰ। ਮਹਾਵਿਸ਼ਨੂੰ ਕੌਣ ਹੈ? ਅਕਾਲ ਪੁਰਖ ਜੀ। ਉਹਨਾਂ ਨੇ ਅੱਗੇ ਤਿੰਨ ਦੇਵਤੇ ਬਣਾਏ ਨੇ, ਬਰਮਾ, ਵਿਸ਼ਨੂੰ, ਮਹੇਸ਼। ਵਿਸ਼ਨੂੰ ਮਹਾਰਾਜ, ਬਰਮਾ ਜੀ ਜਾਂ ਸ਼ਿਵ ਜੀ ਮਹਾਰਾਜ, ਇਹ ਪਰਮਾਤਮਾ ਦੀਆਂ ਸ਼ਕਤੀਆਂ ਨੇ ਜਿਨ੍ਹਾਂ ਨੇ ਕੰਮ ਕਰਨੇ ਅੱਗੇ। ਬਣਾਏ ਉਹਨਾਂ ਨੇ ਆਪਣੇ ਵਿੱਚੋਂ ਹੀ। ਕਹਿੰਦੇ ਨੇ ਜ਼ਿਮੀਂ ਜ਼ਮਾਨ ਕੇ ਵਿਖੇ ਸਮਸਤ ਏਕ ਜੋਤ ਹੈ, ਨਾ ਬਾਢ ਹੈ ਨਾ ਘਾਟ ਹੈ ਨਾ ਘਾਟ ਬਾਢ ਹੋਤ ਹੈ। ਉਹ ਜੋਤ ਕੀ ਹੈ? ਮਹਾਵਿਸ਼ਨੂੰ, ਜਿਹਨੂੰ ਅਕਾਲ ਪੁਰਖ ਕਹਿੰਦੇ। ਉਹਨਾਂ ਨੇ ਅੱਗੇ ਕਹਿੰਦੇ ਨੇ ਏਕਾ ਮਾਈ ਜੁਗਤ ਵਿਆਈ ਤਿੰਨ ਚੇਲੇ ਪਰਵਾਨ। ਉਹ ਫਿਰ ਅੱਗੇ ਤਿੰਨ ਸ਼ਕਤੀਆਂ ਬਣਾਈਆਂ ਸੰਸਾਰ ਦੇ ਕਾਰ ਵਿਹਾਰ ਵਾਸਤੇ। ਹੈ ਉਹ ਤਿੰਨ ਸ਼ਕਤੀਆਂ ਇਕੱਠੀਆਂ, ਇੱਕੋ ਹੀ ਉਹ ਅਕਾਲ ਪੁਰਖ ਦਾ ਰੂਪ ਹੈ। ਉਸ ਤੋਂ ਅੱਗੇ ਫਿਰ ਇੰਦਰ ਮਹਾਰਾਜ ਬਣਾਇਆ, ਦੇਵਤੇ ਅੱਗੇ ਸਾਰੇ ਕੰਮ ਕਰਦੇ, ਦੇਵਤੇ ਬਣਾਤੇ। ਹਾਂਜੀ। ਫਿਰ ਜਦੋਂ ਦੈਂਤਾਂ ਦਾ ਜ਼ਿਆਦਾ ਇਹ ਤੇਜ ਪ੍ਰਤਾਪ ਵਧਿਆ, ਫਿਰ ਮਹਾਰਾਜ ਨੇ ਦੁਰਗਾ ਨੂੰ ਸਾਜਿਆ, ਤਹੀਂ ਦੁਰਗਾ ਸਾਜ ਕੇ ਦੈਂਤਾਂ ਦਾ ਨਾਸ਼ ਕਰਾਇਆ। ਵੀ ਹੁਣ ਮਾਤਾ ਨੂੰ ਵੀ ਮਾੜਾ ਨਹੀਂ ਕਹਿਣਾ ਚਾਹੀਦਾ, ਮਹਾਰਾਜ ਦੀ ਸਾਜੀ ਹੈ। ਦੂਜਾ ਇਹ ਕਲਾ ਹੁੰਦੀਆਂ, ਜਿੱਦਾਂ ਪਰਸ਼ੂਰਾਮ ਨੂੰ ਭੇਜਿਆ, ਚਾਰ ਕਲਾਂ ਦੇ ਕੇ ਭੇਜਿਆ ਹੈ, ਵਿਸ਼ਨੂੰ ਮਹਾਰਾਜ ਦੇ ਅਵਤਾਰ ਸੀ, ਪਰ ਚਾਰ ਕਲਾਂ ਸੀ। ਜਦ ਹੰਕਾਰ ਕੀਤਾ, ਦੋ ਕਲਾਂ ਖਿੱਚ ਲਈਆਂ ਰਾਮਚੰਦਰ ਮਹਾਰਾਜ ਨੇ। ਉਹ 12 ਕਲਾਂ ਸੀ, 14 ਕਲਾਂ ਬਣ ਗਏ। ਉਹਨੇ ਹੰਕਾਰ ਕੀਤਾ ਪਰਸ਼ੂਰਾਮ ਨੇ। ਕ੍ਰਿਸ਼ਨ ਮਹਾਰਾਜ ਆਏ 16 ਕਲਾਂ, ਉਦੋਂ ਹਨੇਰਾ ਘੱਟ ਸੀ। ਜਦੋਂ